ਪਟਿਆਲਾ ਦੇ ਸਰਕਾਰੀ ਰਜਿੰਦਰ ਹਸਪਤਾਲ ਦੇ ਵਿੱਚ ਉਸ ਸਮੇਂ ਸੰਸਨੀ ਫੈਲ ਗਈ ਜਦੋਂ ਇੱਕ ਨਵਜੰਮੇ ਬੱਚੇ ਦਾ ਕਟਿਆ ਹੋਇਆ ਸਰੀਰ ਇੱਕ ਸਟਰੀਟ ਡੌਗ ਦੇ ਵੱਲੋਂ ਰਜਿੰਦਰ ਹਸਪਤਾਲ ਦੇ 4 ਨੰਬਰ ਵਾਰਡ ਦੇ ਕੋਲ ਬਰਾਮਦ ਕੀਤਾ ਗਿਆ। ਜਿਸ ਤੋਂ ਬਾਅਦ ਜੋ ਸੂਤਰਾਂ ਦੇ ਵੱਲੋਂ ਜਾਣਕਾਰੀ ਹੁਣ ਤੱਕ ਆਈ ਹੈ ਕਿ ਬੀਤੇ ਦਿਨਾਂ ਦੇ ਵਿੱਚ 3 ਬੱਚਿਆਂ ਦੀ ਮੌਤ ਹੋਈ ਸੀ ਜਿਸ ਦੇ ਵਿੱਚੋਂ ਇੱਕ ਮ੍ਰਿਤਕ ਬੱਚੇ ਦੇ ਮਾਪਿਆਂ ਦੇ ਵੱਲੋਂ ਉਸ ਨੂੰ ਕਾਲੇ ਲਿਫਾਫੇ ਦੇ ਵਿੱਚ ਬੰਨ ਕੇ ਕਿਸੇ ਜਗ੍ਹਾ ਉੱਤੇ ਸੁੱਟ ਦਿੱਤਾ ਸੀ। ਜਿਸ ਤੋਂ ਬਾਅਦ ਪਟਿਆਲਾ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਅਜਿਹੀ ਕਿ ਬਾਰੀਕੀ ਦੇ ਨਾਲ ਕਰ ਰਹੀ ਹੈ। ਸੋ ਦੱਸੇ ਕੀ ਬੇਹਦ ਹੈਰਾਨੀਜਨਕ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ ਜਿੱਥੇ ਇੱਕ ਮ੍ਰਿਤਕ ਬੱਚੇ ਨੂੰ ਜਿਹੜਾ ਕਿ ਉਸਦੇ ਸਿਰ ਨੂੰ ਇੱਕ ਕੁੱਤੇ ਦੇ ਵੱਲੋਂ ਰਜਿੰਦਰ ਹਸਪਤਾਲ ਦੇ ਮੂਹਰੇ ਰੱਖ ਦਿੱਤਾ ਗਿਆ ਜਿਸ ਤੋਂ ਬਾਅਦ ਕੀ ਫੋਟੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ ਨੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਇਆ ਤੇ ਮਾਮਲੇ ਦੀ ਜਾਂਚ ਹੁਣ ਪਟਿਆਲਾ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਸੋ ਕੁੱਤੇ ਦੇ ਵੱਲੋਂ ਬੱਚੇ ਦੇ ਸਿਰ ਨੂੰ ਮੂਦੇ ਵਿੱਚ ਰੱਖ ਕੇ ਜਿਹੜਾ ਕਿਸਪਤਾਲ ਦੇ ਆਲੇ-ਦੁਆਲੇ ਘੁੰਮਿਆ ਜਾ ਰਿਹਾ ਸੀ ਜਿਸ ਤੋਂ ਬਾਅਦ ਕੀ ਹੈ ਸਨਸਨੀ ਫੈਲ ਗਈ ਜਿਸ ਤੋਂ ਬਾਅਦ ਪਟਿਆਲਾ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਕਰ ਰਹੀ ਹੈ। ਕਰੀਬ ਡੇਢ ਘੰਟਾ ਪਹਿਲਾਂ ਇੱਕ ਬੱਚੇ ਦਾ ਜਿਹੜਾ ਸਿਰ ਮਿਲਿਆ ਇੱਥੇ ਪੋਰਟ ਨੰਬਰ 4 ਜਿੱਥੇ ਉਹ ਗੈਲਰੀ ਬਣਦੀ ਹੈ ਉਹਦੀ ਉੱਥੇ ਤੇ ਅਸੀਂ ਡਾਕਟਰ ਜੁਮਨ ਨੂੰ ਬੱਚੇ ਨੂੰ ਜਿਹੜਾ ਸੀਗਾ ਉਹਨੂੰ ਰਖਵਾਤਾ ਹੈ ਮੋਰਚਰੀ ਚ ਜੀ ਡਾਕਟਰ ਜੁਮਨ ਅਸੀਂ ਪੁੱਛਿਆ ਪ੍ਰੀਮਨਰੀ ਕੀ ਬੱਚੇ ਦਾ ਕਿੰਨੇ ਕਿ ਦਿਨ ਬੱਚਾ ਲੱਗਦਾ ਉਹ ਕਹਿੰਦੇ ਵੀ ਨਿਊਲੀ ਬੌਰਨ ਹੈ ਤਾਂ ਉਸ ਹੱਬ ਨਾਲ ਅਸੀਂ ਜਿੰਨੇ ਵੀ ਨਿਊਲੀ ਬੌਰਨ ਬੱਚੇ ਨੇ ਇੱਥੇ ਜਿਹੜੇ ਪੈਦਾ ਹੋਏ ਨੇ ਅ ਲਾਈਵਨ ਜਿਹੜੇ ਬੌਰਨ ਡੈੱਡ ਵੀ ਨੇ ਤਾਂ ਉਹਨਾਂ ਸਾਰਿਆਂ ਦੀਆਂ ਲਿਸਟਾਂ ਲੈ ਰਹੇ ਹਾਂ ਲਿਸਟਾਂ ਲੈ ਕੇ ਅਸੀਂ ਇੱਕ ਇੱਕ ਬੱਚੇ ਨੂੰ ਫਿਜ਼ੀਕਲੀ ਵੈਰੀਫਾਈ ਕਰਾਂਗੇ ਇਸੇ ਤਰ੍ਹਾਂ ਹੀ ਕਿ ਸੀਸੀਟੀਵੀ ਕੈਮਰਾਜ਼ ਵੈਲ ਇੰਸਟਾਲ ਨੇ ਉਹਨਾਂ ਸਾਰਿਆਂ ਨੂੰ ਵੀ ਪ੍ਰੋਪਰਲੀ ਵੈਰੀਫਾਈ ਕਰਾਂਗੇ ਐਫ ਆਈ ਆਰ ਵਿਲ ਬੀ ਲੌਜ ਔਨ ਦਿਸ ਇਨਫੋਰਮੇਸ਼ਨ ਹੁਣੇ ਐਫ ਆਈ ਆਰ ਦੇਣ ਲੱਗੇ ਆ ਔਰ ਨਾਲ ਦੀ ਨਾਲ ਜਿਹੜੇ ਜਿਹੜੇ ਪ੍ਰਾਇਮਰੀ ਸਾਡੀ ਡਿਊਟੀਆਂ ਨੇ ਇੱਕ ਤਾਂ ਸੀ ਸੀ ਟੀ ਵੀ ਦੇ ਨਾਲ ਕਿ ਜਿਹੜੀ ਡਿਜੀਟਲ ਫੁੱਟਪ੍ਰਿੰਟ ਕੀ ਨੇ ਉੱਥੇ ਕਿਵੇਂ ਆਇਆ ਦੂਸਰੀ ਚੀਜ਼ ਹੈ ਕਿ ਜਿਹੜੀ ਲਿਸਟ ਆਪਟੇਨ ਕਰਕੇ ਇਹਨਾਂ ਤੋਂ ਕਿ ਕਿੰਨੇ ਬੱਚੇ ਨੇ ਸਾਰਿਆਂ ਨੂੰ ਫਿਜ਼ੀਕਲੀ ਵੈਰੀਫਾਈ ਕਰਕੇ ਇਸ ਜਿਹੜਾ ਜਿਹੜਾ ਹੁਣ ਜਿਹੜਾ ਮਿਲਿਆ ਬੱਚੇ ਦਾ ਸਿਰ ਇਹਨੂੰ ਪ੍ਰੋਪਰਲੀ ਆਈਡੈਂਟੀਫਾਈ ਕਰਾਂਗੇ ਕਿ ਇਹ ਬੱਚਾ ਕਿਸ ਦਾ ਔਰ ਜਿਹੜੇ ਕ੍ਰਿਮੀਨਲ ਨੇ ਕੀਤਾ ਉਹਦੇ ਖਿਲਾਫ ਬਣਦੀ ਕਾਰਵਾਈ ਸਰ ਕੀ ਲੱਗਦਾ ਦੇਖੋ ਕਿਸੇ ਵੀ ਚੀਜ਼ ਨੂੰ ਰੋਲ ਆਊਟ ਨਹੀਂ ਕੀਤਾ ਜਾ ਸਕਦਾ ਇਸ ਟਾਈਮ ਕਿਉਂਕਿ ਉਹਦੇ ਪਾਸੇ ਪਿਛਲੇ ਪਾਸੇ ਵੀ 게ਟ ਹੈ ਉੱਥੇ ਪ੍ਰੋਪਰ ਬੋਰਡ ਨੰਬਰ 4 ਜਿਹੜਾ ਹੈ ਉਹਦੀ ਜੀ ਗੈਲਰੀ ਉੱਥੇ ਮਿਲਿਆ ਔਰ ਉੱਥੇ ਲੋਕਾਂ ਦਾ ਆਣਾ ਜਾਣਾ ਔਰ ਈਜ਼ੀ ਐਕਸੈਸ ਵੀ ਹੈਗੀ ਹੈ ਸਾਰੀਆਂ ਚੀਜ਼ਾਂ ਨੂੰ ਇੱਕ ਇੱਕ ਪੱਖ ਨੂੰ ਪ੍ਰੋਪਰਲੀ ਵਾਚਦੇ ਹੋਏ ਔਰ ਅੱਜ ਹੁਣ ਇਸੇ ਚੀਜ਼ ਨੂੰ ਸੋਲਵ ਕਰਾਂਗੇ ਮੇਰੀਆਂ ਟੀਮਜ਼ ਜਿਹੜੀਆਂ ਨੇ ਸਾਡੇ ਵਰਦੀ ਐਸਐਸਪੀ ਸ਼੍ਰੀ ਵਰਿੰਦ ਸ਼ਰਮਾ ਜੀ ਦੀ ਸਾਨੂੰ ਦਿਸ਼ਾ ਨਿਰਦੇਸ਼ ਆਏ ਨੇ ਕਿ ਹੁਣੇ ਟੀਮਜ਼ ਬਣਾਓ ਹੁਣੇ ਸਾਰੀਆਂ ਜਿਹੜੇ ਨੇ ਇਨਵਾਲਡ ਡੀਵੀਆਰਸ ਚੈੱਕ ਕਰੋ ਸਾਰੇ ਕਿਸੇ ਟਾਈਮ ਹੀ ਲਿਸਟ ਅਬਟੇਨ ਕਰੋ ਔਰ ਇੱਕ ਇੱਕ ਬੱਚੇ ਨੂੰ ਵੈਰੀਫਾਈ ਕਰੋ ਕਿਮਾ ਸਾਹਿਬ ਕਿੱਦਾਂ ਦੇਖਦੇ ਹੋ ਇਤਨੀ ਕੁਆਲਟੀ ਹੋਣ ਦੇ ਬਾਵਜੂਦ ਅਕਸਰ ਨਾ ਲਜਿੰਦਰਾਪੁਰ ਤੋਂ ਕਿਉਂ ਆਂਦੀ ਰਹਿੰਦਾ ਹੈ ਕੁਆਲਟੀ ਹੋਣ ਦੇ ਬਾਵਜੂਦ ਵੀ ਇਤਨੀ ਵੱਡੀ ਗੰਦਗੀ ਜੋ ਮਿਲਿਆ ਹੁਣ ਸਰ ਇੱਥੇ ਪਬਲਿਕ ਦਾ ਬਹੁਤ ਵੱਡਾ ਆਣਾ ਜਾਣਾ ਕਿਉਂਕਿ ਇਹ ਮਾਲਵੇ ਦਾ ਸਭ ਤੋਂ ਜ਼ਿਆਦਾ ਪ੍ਰੈਸਟੀਜੀਅਸ ਇੰਸਟੀਚਿਊਟ ਹੈ ਜਿੱਥੇ ਬਹੁਤ ਜ਼ਿਆਦਾ ਫੁੱਟਫਾਲ ਹੈ ਹੁਣ ਜਿਹੜਾ ਆ ਕਰਾਈਮ ਹੋਇਆ ਅਸੀਂ ਵੀ ਵਿਲ ਟ੍ਰੇਸ ਇਟ ਆਊਟ ਐਸ ਸੂਨ ਐਸ ਪੋਸੀਬਲ ਅੱਜ ਬੱਚੇ ਦਾ ਸਿਰ ਮਿਲਿਆ ਸੀਗਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ ਬਟ ਮੈਂ ਤਾਂ ਸਿਰਫ ਇਹਨਾਂ ਦੱਸ ਸਕਦਾ ਕਿ ਜੋ ਸਾਡੇ ਕੋਲ ਇੱਥੇ ਡਿਲੀਵਰੀਜ਼ ਹੋਈਆਂ ਉਹਦੇ ਵਿੱਚ ਕੋਈ ਬੱਚੇ ਮਿਸਿੰਗ ਨਹੀਂ ਹੈ ਜਿਹੜੀਆਂ ਤਿੰਨ ਡੈਥਸ ਹੋਈਆਂ ਸੀਗੀਆਂ ਚਿਲड्रन ਦੀਆਂ ਉਹ ਅਸੀਂ ਬੱਚਿਆਂ ਪੇਰੈਂਟਸ ਨੂੰ ਬਾਡੀਜ਼ ਹੈਂਡਓਵਰ ਕਰਤੀਆਂ ਲੀਗਲੀ ਜੋ ਸਾਡਾ ਪ੍ਰੋਸੀਜਰ ਹੈ ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਹਸਪੀਟਲ ਦੇ ਵਿੱਚ ਸ਼ਾਇਦ originate ਨਹੀਂ ਹੋਇਆ ਬਟ ਇਹਦੀ ਇਨਕੁਆਰੀ ਪੁਲਿਸ ਕਰ ਰਹੀ ਹੈ ਅੱਗੇ ਅਸੀਂ ਸਾਰੇ ਡਾਕੂਮੈਂਟਸ ਤੇ ਸਾਰੇ ਜੋ ਪੁਲਿਸ ਨੂੰ ਚਾਹੀਦੇ ਸੀਗੇ ਸਨ ਉਹਨਾਂ ਨਾਲ ਸਾਰਾ ਕੁਝ ਉਹਨਾਂ ਨੂੰ ਹੈਂਡਓਵਰ